ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਬਹੁਤ ਬੁਰਾ ਹਾਲ ਕੀਤਾ ਹੋਇਆ ਜੀ ਪਾਣੀ ਨੇ। ਤੇ ਅੱਜ ਉਹ ਜਸਕਰਨ ਦਾ ਕਮੈਂਟ ਆਇਆ ਸੀ, ਉਹ ਦੱਸਦਾ ਸੀ ਵੀ ਸਾਡੇ ਤੋਂ ਨਾਲ ਦਾ ਪਿੰਡ ਜਿਹੜਾ ਉਹਦੇ 'ਚ ਕਹਿੰਦਾ ਪਾਣੀ ਆ ਗਿਆ ਕਿੰਨੇ ਕਿੰਨੇ ਫੁੱਟ। ਤੇ ਮਿਹਰ ਹੀ ਕਰੇ ਬਾਬਾ, ਬਹੁਤ ਡਰ ਲੱਗਦਾ। ਮੇਰੀ ਭੂਆ ਦਾ ਪਿੰਡ ਆ ਕਪੂਰਥਲਾ ਸਾਈਡ, ਉਹਨਾਂ ਦੀ ਵੀ ਸਾਰੀ ਪੈਲੀ ਜਿੰਨੀ ਸੱਤ ਅੱਠ ਖੇਤ ਉਹਨਾਂ ਦੇ, ਮਤਲਬ ਸਾਰੀ ਪੈਲੀ ਲੋਕਾਂ ਦੀ, ਮੋਟਰਾਂ ਤੱਕ ਸਭ ਕੁਝ ਡੁੱਬ ਗਿਆ। ਤੇ ਸੋਚ ਕੇ ਬੜਾ ਹੋਰ ਤਰ੍ਹਾਂ ਹੁੰਦਾ ਵੀ ਘਰੋਂ ਬੇਘਰ ਹੋਣਾ, ਪਸ਼ੂ। ਇੱਕ ਵੀਡੀਓ ਮਨੀ ਉਹ ਹੈ ਨਹੀਂ ਸਮਾਜ ਸੇਵਾ ਵਾਲੇ ਉਹ ਭਾਜੀ ਵੀਰ ਪਾਲ ਖੁਰਦ, ਉਹ ਇੱਦਾਂ ਕਿਸ਼ਤੀ ਲੈ ਕੇ ਜਾਂਦੇ ਆ ਨਾ, ਉਹ ਕਾਫੀ ਰੈਸਕਿਊ ਕਰਨ ਦੇ ਆ ਮਤਲਬ ਕਿ ਲੋਕਾਂ ਨੂੰ। ਇੱਕ ਮਿੰਟ, ਭਾਈ ਨੂੰ ਚੂੜੀਆਂ ਦੀ ਪਈ ਆ। ਮੈਂ ਕਿਹਾ ਇੰਨੇ ਹੜ੍ਹ ਆਏ, ਬੁਰੇ ਹਾਲ ਹੋਏ ਆ, ਦੁਨੀਆ ਦਾ ਬੁਰਾ ਹਾਲ ਹੋਣ ਦਿਆ, ਕਿੱਥੇ ਜੀ ਕਰਦਾ ਇੱਦਾਂ ਦੇ ਚਾਅ ਜਾਂ ਕੁਛ ਉੱਦਾਂ ਦਾ ਕਰਨ ਨੂੰ। ਤੇ ਉਹ ਵੀਰ ਉਹਨੂੰ ਕੀ ਕਹਿੰਦਾ, ਜਿੱਥੇ ਗਿਆ ਪਿੰਡ 'ਚ, ਉਹ ਬਾਰਡਰ ਦੇ ਲਾਗੇ ਪਿੰਡ ਆ ਮਨੀ, ਉਹ ਲਾਸਟ ਪਿੰਡ ਆ। ਤੇ ਉੱਥੇ ਨਾ ਇੱਕ ਉਹ ਵਿਚਾਰਾ ਆਪਣਾ ਮਤਲਬ ਕਿ ਕਿਸਾਨ ਹੀ, ਮੱਝਾਂ ਰੱਖੀਆਂ ਹੋਈਆਂ, ਗਾਵਾਂ ਰੱਖੀਆਂ ਹੋਈਆਂ। ਤੇ ਇੱਕ ਪਾਸੇ ਜਿੱਥੇ ਥੋੜ੍ਹੀ ਉੱਚੀ ਜਗ੍ਹਾ, ਉੱਥੋਂ ਜਿਹਨਾਂ ਰੱਸੇ ਜਿਹੜੀਆਂ ਗਾਵਾਂ ਮਨੀ ਲਿਆ, ਜਿਹੜੀਆਂ ਗਾਵਾਂ ਦੇ ਰੱਸੇ ਢਿੱਲੇ ਹੋਣਗੇ ਉਹ ਤਾਂ ਵਿੱਚ ਚੜ੍ਹ ਗਈਆਂ, ਉਹਨਾਂ ਦੇ ਖੁਰਲੀ ਦੇ ਵਿੱਚ ਚੜ੍ਹ ਕੇ ਖੜੀਆਂ। ਤੇ ਜਿਹੜੀਆਂ ਗਾਵਾਂ ਦੇ ਰੱਸੇ ਟਾਈਟ ਸੀਗੇ ਤੇ ਉਹ ਜਿੱਦਾਂ ਨਾਲ ਹੀ ਮਰ ਗਈਆਂ ਤੇ ਮਰ ਕੇ ਮਤਲਬ ਕਿ ਫੁੱਲੀਆਂ ਹੋਈਆਂ। ਬੜਾ ਹੀ ਹੋਰ ਤਰ੍ਹਾਂ ਹੁੰਦਾ ਸੀ ਦੇਖ ਕੇ। ਮਤਲਬ ਕਿ ਇਨਸਾਨ ਤਾਂ ਬੋਲ ਕੇ ਜਾਂ ਉੱਪਰ ਕਿਤੇ ਚੜ੍ਹ ਚੁੜ੍ਹ ਜਾਊਗਾ ਜਾਂ ਕੁਛ ਵੀ ਆ, ਜਿਹੜੇ ਬੇਜ਼ੁਬਾਨ ਆ ਉਹਨਾਂ ਨੂੰ ਤਾਂ ਬਹੁਤ ਮੁਸ਼ਕਿਲ ਆ। ਤਿੰਨ ਦੋ ਕੁੱਤੇ ਰੈਸਕਿਊ ਕੀਤੇ ਉਹਨਾਂ ਨੇ। ਹੂੰ ਤੇ ਇਹ ਆ ਗਏ ਆ ਜੀ ਅਸੀਂ ਹਵੇਲੀ। ਤਾਂ ਪਹਿਲਾਂ ਲਾ ਲਵਾਂ ਮੈਂ, ਮਨੀ ਨੇ ਗੋਹਾ ਚੱਕਤਾ, ਮੈਂ ਝਾੜੂ ਲਾ ਲਾਂ, ਫੇਰ ਧਾਰ ਕੱਢਦੇ ਆ। ਸਫਾਈ ਕਰਕੇ ਧਾਰ ਕੱਢੀ ਦੀ, ਕਈ ਵਾਰੀ ਪਹਿਲਾਂ ਧਾਰ ਕੱਢ ਕੇ ਫੇਰ ਸਫਾਈ ਕਰ ਲਈਦੀ ਆ। ਤਾਂ ਫੇਰ ਦੱਸਦੇ ਜੀ ਅਸੀਂ ਤੁਹਾਨੂੰ ਗੰਗਾ ਨੂੰ ਦਵਾਈ ਜਿਹੜੀ ਉਹ ਕਿੱਦਾਂ ਦਿੰਦੇ ਆ। ਸਵੇਰੇ ਇਹਦੇ ਮਤਲਬ ਕਿ ਉਹ ਹੈਗਾ ਸੀ, ਉਹ ਮਤਲਬ ਕਿ ਕੀ ਕਹੀਦਾ ਵਾਈਟ ਫਲੂਇਡ ਗੰਗਾ ਦੇ। ਹੁਣ ਨਹੀਂ ਚੈੱਕ ਕੀਤਾ ਹੈਗਾ ਵਾ ਹਜੇ ਵੀ। ਹੁਣ ਦੋ ਦਿਨ ਦੀ ਦਵਾਈ ਹੋਰ ਦੇ ਕੇ ਤਾਂ ਫੇਰ ਸਹੀ ਪਤਾ ਲੱਗਣਾ। ਤੇ ਸਵੇਰੇ ਜੀ ਇਹਦੇ ਉਹ ਜਿਹੜਾ ਵਾਈਟ ਫਲੂਇਡ ਮਤਲਬ ਕਿ ਡਿਸਚਾਰਜ ਹੁੰਦਾ, ਉਹ ਸਵੇਰੇ ਹੁੰਦੇ ਆ ਸੀ ਇਹਦੇ ਗੰਗਾ ਦੇ। ਅੱਜ ਚੌਥਾ ਦਿਨ ਆ ਦਵਾਈ ਦਾ, ਅੱਜ ਚੌਥਾ ਦਿਨ ਆ। ਤੁਹਾਨੂੰ ਦੱਸਦੇ ਅਸੀਂ ਕਿੱਦਾਂ ਦਿੰਦੇ ਆ। ਕਮੈਂਟ ਆਉਂਦਾ ਸੀਗਾ ਵੀ ਤਿੰਨੇ ਗੋਲੀਆਂ ਇਕੱਠੀਆਂ ਦੇਣੀਆਂ, ਬਾਕੀ ਤੁਹਾਨੂੰ ਦੱਸ ਦਿੰਦੇ ਸਾਨੂੰ ਜਿੱਦਾਂ ਡਾਕਟਰ ਨੇ ਕਿਹਾ ਉਸੇ ਹਿਸਾਬ ਨਾਲ ਅਸੀਂ ਦਿੰਦੇ ਆ। ਤੇ ਬਾਕੀ ਸਾਨੂੰ ਇੱਕ ਕਮੈਂਟ ਬਹੁਤ ਆਉਂਦਾ ਜੀ ਵੀ ਤੁਹਾਡੀ ਗੰਗਾ ਕੋਈ ਕਹਿੰਦਾ ਐਚ ਐਫ ਆ, ਕੋਈ ਕਹਿੰਦਾ ਜਰਸੀ ਕ੍ਰੋਸ ਆ। ਸਾਨੂੰ ਖੁਦ ਨੂੰ ਕੋਈ ਇਹਦੀ ਫੇਸ ਦੇਖ ਕੇ ਇਹਦਾ ਕਹਿ ਦਿੰਦੇ ਜਰਸੀ ਆ, ਤੇ ਇਹਦਾ ਪ੍ਰਿੰਟ ਦੇਖ ਕੇ, ਬਾਡੀ ਪ੍ਰਿੰਟ ਦੇਖ ਕੇ ਕਹਿ ਦਿੰਦੇ ਆ ਕਿ ਉਹ ਐਚ ਐਫ ਆ, ਹਨਾ ਮਨੀ? ਤੇ ਬਾਕੀ ਬਾਕੀ ਹੁਣ ਜਿਹੜੇ ਸਾਡੇ ਨਾਲ ਜਿਹਨਾਂ ਨੂੰ ਜ਼ਿਆਦਾ ਨੌਲੇਜ ਆ, ਉਹਨਾਂ ਨੂੰ ਪਤਾ ਹੋਊਗਾ ਵੀ ਇਹ ਪਿਓਰ ਐਚ ਐਫ ਆ ਜਾਂ ਐਚ ਐਫ ਜਰਸੀ ਕ੍ਰੋਸ ਆ, ਕਿਉਂਕਿ ਇਹਦਾ ਫੇਸ ਜਿਹੜਾ ਨਾ ਉਹ ਜਰਸੀ ਜਰਸੀ ਵਾਂਗੂ ਆ। ਦੇਖਿਓ ਇਹਦਾ ਫੇਸ ਤੁਹਾਨੂੰ ਲਾਗਿਓ ਦਿਖਾਉਂਦੇ, ਮਨੀ ਦਿਖਾ ਸਕਦਾ ਐ ਨਾ ਲਾਗਿਓ। ਗੰਗਾ ਦੇਖ ਦੇਖ ਮੇਰੇ ਵਾਲੀ ਕਿੱਦਾਂ ਕਰਦੀ ਗੰਗਾ। ਮਨੀ ਇਹਦਾ ਫੇਸ ਦਿਖਾਈ, ਤੇ ਫੇਸ ਦੇ ਹਿਸਾਬ ਨਾਲ ਇਹ ਕਈ ਇੱਕ ਵਾਰੀ ਆਇਆ ਸੀ ਨਾ ਪਹਿਲਾਂ ਵੀ ਆਪਾਂ ਨੂੰ ਕਮੈਂਟ ਵੀ ਇਹ ਜਰਸੀ ਆ। ਆ ਦੇਖਿਓ ਇੱਦਾਂ ਇਹਦਾ ਫੇਸ ਆ ਤੇ ਪ੍ਰਿੰਟ ਬਾਕੀ ਰੱਬ ਜਾਣੇ, ਤੁਸੀਂ ਦੱਸ ਦਿਓ ਜਿਹਨਾਂ ਨੂੰ ਸਾਡੇ ਨਾਲ ਜ਼ਿਆਦਾ ਨੌਲੇਜ ਆ। ਤੇ ਇਹੋ ਪਿਓਰ ਐਚ ਐਫ ਆ ਜਾਂ ਇਹ ਕ੍ਰੋਸ ਆ, ਇਹ ਨਹੀਂ ਪਤਾ। ਦੇਖੀ ਦੇਖੀ ਮਨੀ ਨਾਲ ਇਹਦਾ ਪਿਆਰ ਦੇਖ ਲਾ, ਮਨੀ ਨਾਲ। ਸਾਫ਼ ਤਾਂ ਹੈ, ਥਾਣੀ ਦੇਖਣੇ ਆ। ਹਾਂ ਬਾਕੀ ਦੇਖਦੇ ਆ ਜੀ। ਸਵੇਰੇ ਤੇ ਇਹਦੇ ਵਾਈਟ ਡਿਸਚਾਰਜ ਹੈਗਾ ਸੀ ਤੇ ਯੈਲੋ ਯੈਲੋ ਮਤਲਬ ਕਿ ਪੀਲੇਪਨ ਚ ਨਹੀਂ ਸੀਗਾ ਹਨਾ, ਸਵੇਰੇ ਟਰਾਂਸਪੇਰੈਂਟ ਸੀ, ਜਿੱਦਾਂ ਉਹ ਹੁੰਦਾ ਸ਼ੀਸ਼ਾ ਹੁੰਦਾ ਹਨਾ, ਸਵੇਰੇ ਇਦਾਂ ਸੀ। ਹੁਣ ਦੋ ਦਿਨ ਦੀ ਹੋਰ ਦਵਾਈ ਦੇ ਕੇ ਤੇ ਫਿਰ ਡਾਕਟਰ ਨੂੰ ਪੁੱਛ ਕੇ ਤੇ ਇਹਦੇ ਉਸੇ ਹਿਸਾਬ ਨਾਲ ਆਪਾਂ ਏ ਆਈ ਜਿਹੜੀ ਇਹਦੀ ਕਰਵਾ ਦਿੰਦੇ ਆ ਗੰਗਾ ਦੀ। ਬਾਕੀ ਕਦੀ ਕਿਸੇ ਨੇ ਮੈਡੀਸਿਨ ਇੱਦਾਂ ਦਿੱਤੀ ਹੋਵੇ ਤਾਂ ਜ਼ਰੂਰ ਦੱਸਿਓ ਕਿੰਨੇ ਦਿਨ ਬਾਅਦ 'ਚ ਏ ਆਈ ਕਰਵਾਉਣੀ ਚਾਹੀਦੀ ਜਾਂ ਕੀ ਹਿਸਾਬ ਹੁੰਦਾ ਜਾਂ ਕਿੱਦਾਂ, ਕਿਉਂਕਿ ਜਿੰਨੇ ਡਾਕਟਰਾਂ ਕੋਲੋਂ ਪੁੱਛੀ ਜਾਓ ਕਿ ਕੋਈ ਕਿਸੇ ਤਰ੍ਹਾਂ ਕਹਿੰਦਾ, ਕੋਈ ਕਿਸੇ ਤਰ੍ਹਾਂ ਕਹਿੰਦਾ, ਪਜ਼ਲ ਜੇ ਹੋ ਜਾਈਦਾ ਹਨਾ ਮਨੀ। ਬਾਕੀ ਦੇਖਦੇ ਆ ਕਿੱਦਾਂ ਹੁੰਦੀ ਆ। ਇੱਕ ਉਹ ਕਿੰਨੇ ਬੰਦੇ ਸੀਗੇ ਤੇ ਉਹ ਮੱਝਾਂ ਦੇ ਉੱਤੇ ਮਨੀ ਬੈਠ ਕੇ, ਆਪਣੀਆਂ ਮੱਝਾਂ ਸਾਰੀਆਂ ਉਹਨਾਂ ਨੇ ਗਲ ਗਲਾਂ ਤੋਂ ਛੱਡੀਆਂ ਹੋਈਆਂ ਸੀ ਤੇ ਉਹ ਮੱਝਾਂ ਦੇ ਉੱਤੇ ਬੈਠ ਕੇ ਤੇ ਫੇਰ ਤੈਰ ਕੇ ਉਹ ਕਿੰਨੇ ਕੰਢੇ ਤੇ ਆਏ ਤੇ ਕਿੰਨੀਆਂ ਮੱਝਾਂ ਉਹਨਾਂ ਦੀਆਂ ਨਾਲ ਤੈਰ ਕੇ ਉਹਨਾਂ ਦੇ ਨਾਲ ਹੀ ਆਈਆਂ। ਆ ਮੱਝਾਂ ਤੈਰ ਲੈਂਦੀਆਂ। ਧਾਰ ਆਪਾਂ ਜੀ ਕੱਢ ਲਈ ਆ, ਹੁਣ ਬਸ ਉਹ ਧੂਣੀ ਦੇ ਦਈਏ। ਧੂਣੀ ਨਾ ਉਹਦਾ ਧੂਣੀ ਜਿਹੜੀ ਦੇਈ ਦੀ ਆ ਇਹਨਾਂ ਨੂੰ, ਉਹਦਾ ਬਹੁਤ ਫਾਇਦਾ ਹੋਇਆ। ਮਤਲਬ ਕਿ ਮੱਛਰ ਵੀ ਤੇ ਮੱਖੀਆਂ ਵੀ ਬਹੁਤ ਘੱਟ ਗਈਆਂ ਹਵੇਲੀ 'ਚ, ਬਹੁਤ ਘੱਟ ਹੁੰਦੀਆਂ। ਤੇ ਸਵੇਰ ਨੂੰ ਮਨੀ ਦਾ ਬਾਬਾ ਦੇ ਇੱਥੇ ਰੱਖ ਜਾਂਦੇ ਹੁੰਦੇ ਆ ਚੌਕਰ ਜਦੋਂ ਰਿੰਨੀ ਦਾ ਉਦੋਂ, ਤੇ ਸ਼ਾਮ ਨੂੰ ਇਸ ਵੇਲੇ ਵੀ ਲਾ ਦੇਈਦੀ ਆ। ਤਾਂ ਹੈ ਨਹੀਂ ਮੱਛਰ, ਨਹੀਂ ਤਾਂ ਮੱਛਰ ਇੱਥੇ ਛੱਤਾਂ ਦੇ ਨਾਲ ਵੀ ਨਾ ਮੱਛਰ ਹੀ ਮੱਛਰ, ਕੁਤੜੀ ਹੁੰਦੀ ਨਾ ਇੱਕ ਕੁਤੜੀ, ਤੇ ਮੱਛਰ ਮੱਖੀਆਂ ਬਹੁਤ ਹੁੰਦੀਆਂ ਸੀ। ਤੇ ਹੁਣ ਤਾਂ ਬਹੁਤ ਘਟ ਗਿਆ। ਮੰਗੂ ਓ ਮੰਗੂ, ਮੰਗੂ ਵਿਚਾਰੇ ਦੀ ਸੇਵਾ ਹੀ ਘਟ ਗਈ ਸੀ, ਸੇਵਾ ਹੋਣ ਲੱਗ ਪਈ ਮੰਗੂ ਨੂੰ, ਨਾਲ ਹੀ ਫਰਕ ਪੈ ਗਿਆ ਹੈ ਨਾ ਮੰਗੂ। ਮੰਗੂ ਇਹ ਜਰਸੀ ਕ੍ਰੋਸ ਹੈ ਜੀ, ਇਹਦਾ ਤਾਂ ਪਤਾ ਲੱਗਦਾ ਹੈ ਬੋਦੀ ਤੋਂ, ਜਰਸੀ ਤੇ I think H F cross. ਤੇ ਹਾਂ ਮੰਗੂ ਕੀ ਹੋਇਆ? ਅੱਜ ਨਹੀਂ ਮੈਂ ਕੁਛ ਲੈ ਕੇ ਆਈ, ਅੱਜ ਨਹੀਂ ਕੁਛ ਲੈ ਕੇ ਆਈ ਮੈਂ ਤੇਰੇ ਲਈ। ਪਾਣੀ ਹੈ ਜੀ ਭਰ ਕੇ ਇੱਥੇ ਰੱਖ ਜਾਈਦਾ ਰੋਜ਼ ਹੀ, ਮਾਂਜ ਕੇ ਬਾਲਟੀਆਂ ਸਾਫ਼ ਪਾਣੀ ਜਿਹੜਾ ਉਹ ਰੱਖ ਜਾਈਦਾ।
ਗੌਰੀ ਗੌਰੀ ਕਰਕੇ ਨਾ ਅਸੀਂ ਗੌਰੀ ਦਾ ਕਰਕੇ ਨਾ ਅਸੀਂ ਫੀਡ ਵੀ ਚੇਂਜ ਕਰ ਦਿੱਤੀ ਸੀ ਪਸ਼ੂਆਂ ਦੀ। ਅਸੀਂ ਉਹਨੂੰ ਉਹ ਪਾਉਣ ਲੱਗ ਪਏ ਸੀਗੇ ਕਾਰਗਿਲ ਕਾਰਗਿਲ ਫੀਡ ਪਾਉਣ ਲੱਗ ਪਏ ਸੀ ਮੰਗੋ ਨੂੰ ਵੀ ਅਤੇ ਗੌਰੀ ਨੂੰ ਵੀ। ਅਤੇ ਕਾਰਗਿਲ ਫੀਡ ਨਾਲ ਝੂਠ ਨਹੀਂ ਬੋਲਾਂਗੇ ਅਸੀਂ ਵੀ ਦੁੱਧ ਘਟਿਆ ਸੀ ਮੰਗੋ ਦਾ। ਮਤਲਬ ਕਿ ਕਿਸੇ ਪਸ਼ੂ ਨੂੰ ਕੋਈ ਫੀਡ ਸੈੱਟ ਆ, ਕਿਸੇ ਨੂੰ, ਆਪਾਂ ਇਹ ਨਹੀਂ ਕਹਿੰਦੇ ਉਹ ਫੀਡ ਗਲਤ ਆ, ਕਿਸੇ ਨੂੰ ਕੋਈ ਸੈੱਟ, ਕਿਸੇ ਨੂੰ ਕੋਈ ਸੈੱਟ। ਇਹਨੂੰ ਪਹਿਲਾਂ ਅਸੀਂ ਕਾਰਗਿਲ ਪਾਉਂਦੇ ਸੀ, ਬਟ ਜਦੋਂ ਅਸੀਂ ਟਿਵਾਣਾ ਪਾ ਕੇ ਦੇਖੀ ਤਾਂ ਟਿਵਾਣਾ ਨਾਲ ਇਹਦੇ ਦੁੱਧ ਨੂੰ ਬਹੁਤ ਫਰਕ ਪੈ ਗਿਆ। ਹੁਣ ਜਿੱਦਣ ਦੀ ਗੋਰੀ ਚਲੇ ਗਈ ਆ ਤੇ ਉਸ ਤੋਂ ਬਾਅਦ ਅਸੀਂ ਫੀਡ ਲੈ ਕੇ ਆਏ, ਮਤਲਬ ਉੱਦਣ ਹੀ ਖਤਮ ਹੋ ਗਈ ਸੀ ਫੀਡ, ਲਾਸਟ ਤੇ ਸੀ ਉਹ ਕਾਰਗਿਲ। ਤੇ ਫਿਰ ਅਸੀਂ ਟਿਵਾਣਾ ਲੈ ਕੇ ਆਏ ਤੇ ਟਿਵਾਣਾ ਦੇ ਨਾਲ ਇਹਨੂੰ ਬਹੁਤ ਫਰਕ ਪੈ ਗਿਆ। ਇੱਧਰ ਬੋਲਣ ਰਹੇ ਆ ਉਹ, ਕੋਈ ਨਾ ਕੋਈ ਜਾਨਵਰ ਹੋਣਾ। ਲੈ ਲਓ, ਲੱਗ ਪਈ ਡਿੰਗਣੇ ਤਾਂ ਬੋਲ ਪਈ। ਹੁਣ ਡਾਕਟਰ ਦੀ ਸਹੀ ਉਹ ਸਲਾਹ ਲੈ ਲਈ, ਜਿੱਦਾਂ ਹੀਟ ਵਿੱਚ ਆ ਗਈ ਆ ਤੇ ਕਿੰਨੇ ਟਾਈਮ ਬਾਅਦ 'ਚ ਇਹਦੇ ਇੰਜੈਕਸ਼ਨ ਲੱਗੇ, ਠੀਕ ਆ, ਕਿ ਪੰਜ ਦਿਨ ਦੀ ਪੂਰਿਆਂ ਦੀ ਦਵਾਈ ਦੇ ਕੇ ਫੇਰ ਆ।
ਪੂਰੇ ਪੰਜ ਦਿਨ ਦੀ ਦਵਾਈ ਦੇਣੀ ਹੈ।
ਇਹ ਜੀ ਹੀਟ ਵਿੱਚ ਆ ਗਈ ਆ ਸਾਡੀ ਗੰਗਾ, ਤੇ ਸਵੇਰ ਦੀਆਂ ਉਹ ਫਲੂਇਡ ਜਿਹਾ ਇਹਦਾ ਹੁੰਦਾ ਉਹ ਵਾਈਟ ਡਿਸਚਾਰਜ। ਤੇ ਮਨੀ ਮਾੜੀ ਜੀ ਉਹ ਹੋ ਲੈਂਦੇ, ਇਹਦੇ ਉਹ ਬਣ ਲੈਂਦੇ ਜਦ ਤੱਕ ਇਹਨੂੰ ਦਵਾਈ ਦੇ। ਇੱਧਰ ਮੈਂ ਦਵਾਈ ਦਿਖਾ ਦਾਂ, ਮੈਨੂੰ ਕਮੈਂਟ ਆਇਆ ਸੀ, ਕਹਿੰਦੇ ਦਵਾਈ ਗਲ ਮਤਲਬ ਕਿ ਦੋ ਹੀ ਗੋਲੀਆਂ ਦਿੱਤੀਆਂ ਤੁਸੀਂ। ਨਹੀਂ, ਆਹ ਪੱਤਾ ਦਿਖਾ ਦਾਂ। ਇਹ ਦੇਖੋ ਜੀ, ਉਹਨੇ ਡਾਕਟਰ ਨੇ ਕਿਹਾ ਸੀ ਆਹ ਵਾਲੀਆਂ ਦੋ ਗੋਲੀਆਂ ਜਿਹੜੀਆਂ ਸੇਮ ਆ, ਇਹ ਪਹਿਲਾਂ ਦੇ ਦੇਣੀਆਂ।
ਹਾਂਜੀ।
ਤੇ ਦਸ ਮਿੰਟ ਬਾਅਦ ਵਿੱਚ ਉਹਨੇ ਕਿਹਾ ਸੀ ਇਹ ਵਾਲੀ ਗੋਲੀ ਦੇਣੀ ਆ ਛੋਟੀ। ਮਤਲਬ ਕਿ ਡਾਕਟਰ ਨੇ ਇਦਾਂ ਹੀ ਦੱਸਿਆ ਤੇ ਉਹਦੇ ਉੱਪਰ ਵੀ ਇਦਾਂ ਹੀ ਲਿਖਿਆ ਹੋਇਆ। ਬਾਕੀ ਪੜ੍ਹ ਲਾਂਗੇ ਇੱਕ ਵਾਰੀ ਚੰਗੀ ਤਰ੍ਹਾਂ। ਤੇ ਪੰਜ ਦਿਨ ਤੋਂ ਵੀ ਪਹਿਲਾਂ ਉਹਨੇ ਕਿਹਾ ਸੀ ਰਿਜ਼ਲਟ ਆ ਜੂ, ਤੇ ਉਹੀ ਗੱਲ ਹੋਈ। ਅੱਜ ਚੌਥਾ ਦਿਨ ਆ ਦਵਾਈ ਦੇਣ ਦਾ ਤੇ ਇਹ ਹੀਟ ਵਿੱਚ ਆ ਗਈ ਆ ਆਪਣੀ ਗੰਗਾ। ਤਾਂ ਉਸ ਤੋਂ ਪਹਿਲਾਂ ਮੈਂ ਉਹ ਵੀ ਬਹੁਤ ਪਾਏ ਇਹਨੂੰ ਤਿਲ ਵੀ, ਜੈਫਲ ਨਹੀਂ ਪਾਇਆ ਪਰ ਆਪਾਂ ਇਹਨੂੰ, ਹਨਾ?
ਪਾਰਟੀ।
ਨਹੀਂ, ਇਹਨੂੰ ਨਹੀਂ ਪਾਇਆ, ਮੰਗੋ ਨੂੰ ਪਾਇਆ ਸੀ ਆਪਾਂ ਜੈਫਲ।
ਆਪਾਂ ਜਦੋਂ ਉਹ ਕਰਾਈ ਸੀ ਇਹਦੀ ਸਾਫ ਉਹ, ਉਦੋਂ ਜੈਫਲ ਪਾਇਆ ਸੀ।
ਹਾਂ, ਉਦੋਂ ਜੈਫਲ ਪਾਇਆ ਸੀ, ਉਦੋਂ ਜੈਫਲ ਨਾਲ ਹੀ ਹੀਟ 'ਚ ਆ ਗਈ ਸੀਗੀ। ਉਦੋਂ ਜੀ ਅਸੀਂ ਜੈਫਲ ਪਾਇਆ ਸੀ, ਉਹਦਾ ਵੀ ਰਿਜ਼ਲਟ ਉਹਦਾ ਵੀ ਰਿਜ਼ਲਟ ਉਹਦਾ ਬਹੁਤ ਵਧੀਆ ਜੈਫਲ ਦਾ ਵੀ।
ਪਰ ਉਦੋਂ ਆਪਾਂ ਉਹ ਜੈਫਲ ਕੁੱਟਿਆ ਨਹੀਂ ਸੀ, ਸਾਬਤ ਹੀ ਦੇ ਦਿੱਤੇ ਸੀਗੇ। ਪਰ ਉਹ ਦਿਨ ਲਾ ਦਿੰਦਾ।
ਹਾਂ, ਥੋੜ੍ਹੇ ਦਿਨ ਲੱਗ ਗਏ ਸੀ ਪਰ ਆ ਗਈ ਸੀ, ਇਹਦੇ ਨਾਲ ਪ੍ਰੋਪਰ ਆ ਗਈ। ਹੁਣ ਸਭ ਤੋਂ ਵੱਡੀ ਗੱਲ ਇਹੋ ਵੀ ਉਹਦਾ ਇਹਦਾ ਉਹ ਡਿਸਚਾਰਜ ਦੱਸਦੀ ਉਹਨੂੰ ਵੀ ਸ਼ੀਸ਼ੇ ਵਾਂਗੂ ਹੀ ਆ, ਜਿੱਦਾਂ ਉਹਨੇ ਕਿਹਾ ਸੀ ਨਾ ਸ਼ੀਸ਼ੇ ਵਾਂਗੂ ਆ ਗਿਆ ਤਾਂ ਫਿਰ ਸਮਝ ਲਓ ਇਹਦੀ ਕਲੀਨਿੰਗ ਚੰਗੀ ਤਰ੍ਹਾਂ ਹੋ ਕੇ ਸਹੀ ਆ ਡਿਸਚਾਰਜ, ਹੈ ਨਾ। ਹੁਣ ਦੇਖ ਜਿੱਦਾਂ ਇਹਨੂੰ ਡਿਸਚਾਰਜ ਆਉਂਦਾ, ਇਹਨੂੰ ਬਾਹਰ ਰੱਖੀ, ਆਪਾਂ ਨੂੰ ਇਹਦਾ ਉਹ ਪਤਾ ਲੱਗਦਾ ਰਹੂਗਾ, ਠੀਕ ਆ, ਕਿਉਂਕਿ ਮੌਸਮ ਵੀ ਠੀਕ ਆ, ਮੀਂਹ ਮੂੰਹ ਦਾ ਨਹੀਂਗਾ।
ਚੱਟ ਲਾ ਹੱਥ ਵੀ। ਇਹ ਹੱਥ ਚੱਟਣ ਨੂੰ ਕਿਹਾ ਤੈਨੂੰ, ਖਾਣ ਨੂੰ ਨਹੀਂ।
ਤੇ ਹੁਣ ਜੀ ਦਸ ਮਿੰਟ ਬਾਅਦ ਵਿੱਚ ਆਹ ਵਾਲੀ ਗੋਲੀ ਦੇਣੀ ਆ, ਪੂਰੇ ਦਸ ਮਿੰਟ ਬਾਅਦ ਚ ਉਹਨਾਂ ਨੇ ਡਾਕਟਰ ਨੇ ਕਿਹਾ ਸੀਗਾ ਦਸ ਮਿੰਟ ਬਾਅਦ ਚ ਦੇਵਾਂਗੇ।
ਜਦ ਤੱਕ ਇਹਦੇ ਵੀ ਥੋੜ੍ਹਾ ਜਿਹਾ ਉਹ ਬਣ ਜੂਗੀ ਰਾਖ ਜੀ, ਫਿਰ ਪਾ ਕੇ ਜਵੈਣ, ਜਵੈਣ ਹੀ ਪਾਈ ਦੀ ਵਿੱਚ ਅਸੀਂ ਤੇ ਹਵਨ ਸਮੱਗਰੀ, ਉਹਨਾਂ ਹੀ ਮੱਖੀਆਂ ਮੱਛਰ ਜਿਹੜੀਆਂ ਉਹ ਛੂ ਮੰਤਰ ਹੋ ਜਾਂਦੀਆਂ। ਮਤਲਬ ਕਿ ਅਸੀਂ ਖੁਦ ਦੇਖਿਆ, ਮੈਂ ਨਹੀਂ ਤੇ ਧਾਰ ਕੱਢਣੀ ਕਈ ਵਾਰੀ ਔਖੀ ਹੋ ਜਾਂਦੀ ਹੁੰਦੀ ਸੀਗੀ, ਇੰਨੇ ਮੱਛਰ ਮੱਖੀਆਂ ਇਹਦੇ ਇੱਥੇ ਚੁੰਬੜ ਜਾਂਦੇ ਸੀ। ਤਾਂ ਦੇਖ ਲਓ ਕੋਈ ਨਹੀਂ ਮੱਖੀ, ਬਹੁਤ ਘੱਟ ਆ ਮੱਖੀ, ਕਿਤੇ ਹੀ ਆ ਮੱਖੀ, ਨਹੀਂ ਤਾਂ ਮੱਖੀ ਹੈ ਨਹੀਂ ਗੀ।
ਥੋੜਾ ਹੁੰਦਾ ਨਾ ਤੂੰ ਰਹਿਣ।
ਹਾਂ, ਜਿਹੜੀ ਜਵੈਣ ਹੁੰਦੀ ਹੈ ਨਾ, ਪੁਰਾਣੀਆਂ ਬੁੜੀਆਂ ਵੀ ਜਦੋਂ ਖਾ ਜਾਵੇ ਜਾਂ ਇੱਦਾਂ ਦੀ ਕੋਈ ਵੀ ਚੀਜ਼ ਹੋਵੇ, ਜਵੈਣ ਦੀ ਧੂਣੀ ਦਿੰਦੀਆਂ ਹੁੰਦੀਆਂ ਸੀਗੀਆਂ। ਤੇ ਇਹ ਜਵੈਣ ਬਹੁਤ ਗੁਣਕਾਰੀ ਆ, ਹਵਨ ਸਮੱਗਰੀ ਵੀ, ਜਵੈਣ ਵੀ। ਤੇ ਗੂਗਲ ਤੇ ਅਸੀਂ ਰੋਜ਼-ਰੋਜ਼ ਨਹੀਂ ਪਾਈ ਦੀ, ਜਵੈਣ ਤੇ ਹਵਨ ਸਮੱਗਰੀ ਜਿਹੜੀ ਉਹ ਪਾ ਦਈਦੀ। ਫਿਰ ਮੈਂ ਇੱਥੇ ਰੱਖ ਦਿੱਤੀ ਜੀ, ਜਦ ਤੱਕ ਦਸ ਮਿੰਟ ਨਹੀਂ ਹੁੰਦੇ ਗੰਗਾ ਦੀ ਦਵਾਈ ਦੇਣ ਨੂੰ, ਉਹਨਾਂ ਚਿਰ ਇੱਥੇ ਜਦੋਂ ਧੂੰਆਂ ਜਿਹਾ ਹੋ ਜਾਂਦਾ ਫਿਰ ਬਾਹਰ ਕੱਢ ਦਈਦੀ ਆ। ਦਸ ਮਿੰਟ ਹੋ ਗਏ ਜੀ। ਦਸ ਮਿੰਟ ਬਾਅਦ ਵਿੱਚ ਉਹਨੇ ਕਿਹਾ ਸੀ ਦੂਜੀ ਗੋਲੀ, ਜਿਹੜੇ ਟਾਈਮ 'ਤੇ ਦਿੱਤੀ ਅਗਲੇ ਦਿਨ ਵੀ ਉਸੇ ਟਾਈਮ 'ਤੇ ਉਹਨੇ ਕਿਹਾ ਦੇਣੀ, ਤਾਂ ਸੋ ਐਸੇ ਟਾਈਮ ਨੋਟ ਕੀਤਾ ਹੋਇਆ, ਉਸੇ ਟਾਈਮ 'ਤੇ ਇਹਨੂੰ ਦੇਈਦੀ ਆ ਗੰਗਾ ਨੂੰ। ਉਹ ਕਹਿੰਦਾ ਤਾਂ ਹੀ ਇਹਦਾ ਰਿਜ਼ਲਟ ਆਉਣਾ, ਤੇ ਦੋ ਵੀ ਦਸ ਮਿੰਟ ਬਾਅਦ 'ਚ ਆ। ਹੁਣ ਵੀ ਬੋਲ ਕੇ ਹਟੀ ਸੀ, ਡਿੰਗਦੀ ਸੀ ਇਹੋ। ਤੇ ਹੁਣ ਕੱਲ੍ਹ ਦਾ ਦਿਨ, ਅੱਜ ਚੌਥਾ ਦਿਨ ਆ, ਕੱਲ੍ਹ ਦੀ ਦਿਨ ਦੀ ਰਹਿ ਗਈ ਬਸ, ਹਨਾ।
ਹੂੰ।
ਫਿਰ ਦੇ ਕੇ ਤੇ ਫਿਰ ਬਾਕੀ ਦੱਸਿਓ ਜੀ ਸਾਨੂੰ ਕਿੰਨੀ ਕਿੰਨੀ ਵਾਰੀ ਇਹਦੀ ਏ ਆਈ ਕਰਵਾਉਣੀ ਚਾਹੀਦੀ, ਦੋ ਦੋ ਟਾਈਮ? ਤੇ ਫਿਰ ਪਹਿਲੇ ਦਿਨ ਤਾਂ ਕਹਿੰਦੇ ਨਹੀਂ ਚਾਹੀਦੀ, ਹਨਾ, ਕਿੰਨੇ ਘੰਟਿਆਂ ਬਾਅਦ ਚ ਚਾਹੀਦੀ?
ਅੱਜ ਹੀ ਪਹਿਲਾ ਦਿਨ ਆ।
ਅੱਜ ਪਹਿਲਾ ਦਿਨ ਆ, ਕੱਲ੍ਹ ਦਾ ਸਾਰਾ ਦਿਨ ਛੱਡੀਏ, ਪਰਸੋਂ ਨੂੰ ਕਰਾਈਏ, ਹਨਾ, ਕਿਉਂ ਕੱਲ੍ਹ ਨੂੰ ਵੀ ਹਜੇ ਆਪਾਂ ਇਹਨੂੰ ਦਵਾਈ ਦੇਣੀ ਆ।
ਪਰਸੋਂ ਨੂੰ।
ਉਹਨੂੰ ਨਹੀਂ, ਆਪਾਂ ਉਹਦਾ ਨੰਬਰ ਨਹੀਂ ਲੈ ਕੇ ਆਏ। ਦੰਦੀ ਨਹੀਂ ਵੱਢਦੀ ਤੇਰੇ ਹੱਥ ਤੇ?
ਚੱਟਣ ਦਈ ਆ।
ਇਹ ਤੇਰੀ ਮੇਲਣ ਆ ਤੇ ਤੈਨੂੰ ਪੂਰਾ ਯਕੀਨ ਆ, ਤਾਂ ਹੀ ਮਨੀ ਦਾ ਹੌਸਲਾ ਨਹੀਂ ਪਿਆ ਇਹ ਦੇਣ ਦਾ। ਨਹੀਂ ਤਾਂ ਅਸੀਂ ਪੁੱਛਦੇ ਸੀ, ਸੋਚਦੇ ਸੀ ਮੰਗੋ ਦੇ ਗੰਗਾ ਦੇ ਦਈਏ ਅਸੀਂ ਕਿਸੇ ਨੂੰ, ਅਧਿਆਰੇ ਦੇ ਦਈਏ, ਅਧਿਆਰੇ ਦਿੰਦੇ ਹੁੰਦੇ ਆ ਨਾ, ਅਧਿਆਰੇ ਦੇ ਦਈਏ ਜਾਂ ਫਿਰ ਅਸੀਂ ਕਿਸੇ ਨੂੰ ਪੱਕੀ ਦੇ ਦਈਏ। ਤੇ ਪਰ ਨਹੀਂ, ਮਨੀ ਨਹੀਂ ਮੰਨਿਆ। ਮਨੀ ਕਹਿੰਦਾ ਮੰਮਾ ਨਹੀਂ ਦੇਣੀ ਮੈਂ, ਮੇਰਾ ਇਹਨਾਂ ਕਹਿੰਦਾ ਤੇ ਪਿਆਰ ਆ। ਕਰਦੀ ਵੀ ਬਹੁਤ ਆ ਮਨੀ ਦਾ, ਮਾਸਾ ਨਹੀਂ ਮਨੀ ਤਾਂ ਉਹ ਉਹ ਕਰਦੀ, ਜਿਹਨੂੰ ਕਹਿ ਦੋ ਕੌੜ ਨਹੀਂ ਕਰਦੀ ਮਨੀ ਨਾਲ ਮਾਸਾ ਵੀ। ਵੈਸੇ ਵੀ ਨਾ ਇੱਕ ਗੱਲ ਹੈ ਨਾ ਮਨੀ, ਅਸੀਂ ਨੋਟ ਕੀਤੀ, ਉਹ ਉਹ ਗਾਂ ਨਾ ਜਿੱਦਾਂ ਨਾ ਉਹਨੂੰ ਨਹੀਂ ਸੀ ਨਾ, ਇਹ ਆਪਣੀ ਗੰਗਾ ਵੀ ਹੋ ਗਈ ਤਾਂ ਮੰਗੋ ਵੀ ਹੈ ਨਾ ਮਨੀ, ਇਹ ਕਿੱਲੇ ਚੱਟਦੀਆਂ, ਜਿਹੜਾ ਪਸ਼ੂ ਕਿੱਲੇ ਚੱਟੇ ਨਾ, ਕੀਲਾ ਜਿਹੜਾ ਬੰਨੀ ਦਾ, ਜਿਹੜਾ ਪਸ਼ੂ ਚੱਟਦਾ ਵਾ ਤੇ ਉਹ ਕਹਿੰਦੇ ਚੰਗਾ ਹੁੰਦਾ ਉਹ ਪਸ਼ੂ।
ਮਾਲਕ ਨਾਲ ਵੀ ਵਧੀਆ।
ਹਾਂ, ਜਿਹੜਾ ਕੀਲਾ ਚੱਟਦਾ। ਮੰਗੋ ਵੀ ਕੀਲਾ ਸਾਡੀ ਚੱਟਦੀ ਸੀ, ਚੱਟਦੀ ਸੀ ਜਦੋਂ ਨਵੀਂ ਨਵੀਂ ਲਿਆਂਦੀ ਸੀ, ਤੇ ਇਹ ਗੰਗਾ ਤਾਂ ਚੱਟਦੀ ਰਹਿੰਦੀ ਕੀਲਾ, ਉਹ ਤਾਂ ਚੱਟਦੀ, ਕਹਿੰਦੀ ਮਨੀ ਮੈਂ ਨਹੀਂ ਕਿਤੇ ਜਾਣਾ।
ਬਸ ਇੱਕ।
ਹਫ਼ਤਾ ਫੇਰ ਕੱਢਣ ਦੀ ਲੋੜ ਨਹੀਂ।
ਇਹ ਜੀ ਉਧਰੋਂ ਬੋਰੇ ਭਰ ਕੇ ਲੈ ਆਉਂਦਾ ਹੁੰਦਾ ਤੂੜੀ ਦੇ, ਦਿਖਾਵਾਂ ਮੈਂ। ਇੱਥੇ ਆ ਜੀ ਤੂੜੀ ਸਾਡੀ, ਅੱਧੀ ਅੱਧੀ ਹੋ ਗਈ। ਉੱਪਰ ਵੀ ਤਾਂ ਇੱਕ ਟਰਾਲੀ ਆ ਸਕਦੀ ਸੀ, ਪਰ ਮੀਂਹ ਕਰਕੇ ਵਧੀਆ ਨਹੀਂ ਪਵਾਈ ਤੇ ਉੱਤੇ ਵੀ ਜ਼ਿਆਦਾ ਉਹ ਮੀਂਹ ਕਣੀ 'ਚ ਬਹੁਤ ਖਰਾਬ ਹੁੰਦੀ ਤੂੜੀ।
ਚਾਰ ਟਰਾਲੀਆਂ ਦੀ ਹੈ ਉਹ ਆਪਣੀ।
ਇਹ ਤਾਂ ਬੋਰੇ ਚਾਰ ਪੰਜ ਭਰ ਕੇ ਰੱਖ ਲਈਦੇ ਆ, ਕਿੰਨਾ ਟਾਈਮ ਨਿਕਲ ਜਾਂਦਾ, ਹਫਤਾ ਨਿਕਲ ਜਾਂਦਾ,
ਹੂੰ।
ਹਫਤਾ ਜਿਹੜਾ ਉਹ ਨਿਕਲ ਜਾਂਦਾ ਇਹਨਾਂ। ਮੇਰੀ ਉਹ ਪ੍ਰੋਬਲਮ ਕਰਕੇ ਲੰਗਸ ਦੀ ਮੈਨੂੰ ਉਹ ਆਉਣ ਲੱਗ ਪੈਂਦੀ ਆ ਤੂੜੀ ਨਾਲ ਇਦਾਂ ਘੁਟਨ ਜੀ,
ਬਾਹਰ ਚੱਲੋ।
ਖੰਘ ਜੀ ਆਉਣ ਲੱਗ ਪੈਂਦੀ ਮੈਨੂੰ। ਮੈਂ ਤਾਂ ਤੈਨੂੰ ਦੇਖਣ ਆਈ ਸੀ, ਜਦ ਮੈਂ ਦੇਖੀ ਨਹੀਂ ਸੀ ਤੂੜੀ ਕਿੰਨੀ ਕੁ ਰਹਿ ਗਈ, ਮੈਂ ਕਿਹਾ ਦੇਖ ਕੇ ਜਾਵਾਂ। ਭਰਾਵਾ ਚੋਰਾਂ ਦਾ ਪਤਾ ਨਹੀਂ, ਜਿਹੜੀ ਉੱਥੇ ਤਾਰ ਉਹ ਵੀ ਅੰਦਰ ਰੱਖੀ ਹੈ, ਲਾਵਾਂ।
ਲੈ ਆਓ ਇੱਥੇ।
ਆਹ ਸੀ ਜੀ ਇੱਥੇ ਕੇਬਲ ਤਾਰ ਦੂਜੀ, ਮੋਟੀ ਤੇ ਮਹਿੰਗੀ ਵੀ ਬਹੁਤ ਹੁੰਦੀ ਆ ਤਾਰ, ਆਹ ਵਾਲੀ ਤਾਰ। ਮੈਂ ਕਿਹਾ ਉੱਥੇ ਟੰਗਦੀ ਆ, ਕੰਮ ਆ ਜਾਂਦੀ ਆ, ਗਾਂਹ ਕਿਤੇ ਕੰਮ ਆ ਜਾਊਗੀ। ਇੱਥੇ ਟੰਗ ਦਿੱਤੀ ਮਨੀ ਮੈਂ, ਇਹਦੇ ਜਿੰਦੇ ਦੂਜੇ ਆਏ ਤੇ ਗੁਰੂਆਂ ਦੀਆਂ ਜੀਵਨੀਆਂ ਪੜ੍ਹਦੇ ਹੁੰਦੇ ਆ ਜਾਂ ਭਗਤਾਂ ਕੀ ਬਾਣੀ ਇੱਦਾਂ। ਬਾਬੇ ਨੂੰ ਪੋਤੇ ਤੇ ਹੁਣ ਯਕੀਨ ਨਹੀਂ ਹੋਣਾ ਵੀ ਕਿੰਨੇ ਕੁ ਬੋਰੇ ਭਰਦਾ। ਹੁਣ ਬਾਬੇ ਨੇ ਪੁੱਛਣਾ ਕਿੰਨੇ ਬੋਰੇ ਭਰੇ, ਘੁੱਟ ਕੇ ਭਰੇ, ਕਿੱਦਾਂ ਭਰੇ। ਇਹ ਜਗ੍ਹਾ ਜੀ ਆਪਾਂ ਨੂੰ ਕਮੈਂਟ ਆਇਆ ਸੀ ਇਹਦੀ ਜੀਵਨੀ ਦੱਸਿਓ, ਤੇ ਆਪਾਂ ਜੀਵਨੀ ਸੋਰੀ ਬਾਬਾ ਜੀਵਨ ਦਾਸ ਜੀ ਦੀ, ਹਾਂਜੀ ਜੀਵਨੀ ਤੇ ਹਿਸਟਰੀ ਹੈ ਇਸ ਜਗ੍ਹਾ ਦੀ, ਕਹਿੰਦੇ ਦੱਸਿਓ, ਤਾਂ ਆਪਾਂ ਜ਼ਰੂਰ ਦੱਸਾਂਗੇ। ਮਨੀ ਦੇ ਬਾਬੇ ਨੂੰ ਕਵਾਂਗੇ ਦੱਸੋ। ਤੇ ਲਾਗੇ ਮਿਰਚਾਂ ਕੱਲ ਮਨੀ ਦਾ ਬਾਬਾ ਪਰਸੋਂ ਡੈਡੀ ਤੋੜ ਕੇ ਲੈ ਕੇ ਗਏ, ਤੇ ਕਿੰਨੀਆਂ ਮਿਰਚਾਂ ਫੇਰ ਲੱਗੀਆਂ ਹੋਈਆਂ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।